ਬਈ ਇਹ ਦੁੱਧ ਚਵਾਈ ਦੇ ਵਿੱਚ ਚੈਂਪੀਅਨ ਬੱਕਰੀ ਰਹੀ ਹੈ ਆਪਣੇ ਕੋਲ।
ਕਿੰਨੀ ਕੁ ਚੁਆਈ ਹੈ ਇਹਦੀ ਜਿਹੜੀ ਮਿਣਤੀ ਕੀਤੀ ਗਈ ਹੈ?
ਇਹ ਤਿੰਨ ਡੰਗਾਂ ਦੀ ਚੁਆਈ ਹੁੰਦੀ ਆ ਬਾਈ। ਉਹਦੇ ਵਿੱਚ ਇਹਨੇ 7.75 ਕਿਲੋ ਦੁੱਧ ਕੱਢਿਆ। ਜਿਹੜੀਆਂ ਨਸਲ ਵਾਲੀਆਂ ਹੁੰਦੀਆਂ ਨਮੈਸਾਂ, ਉਹਦੇ ਵਿੱਚ ਪਾਈ ਸੀ, ਉਹਦੇ ਚ ਇਹ ਪੰਜ ਮੇਲੇ ਜਿੱਤ ਕੇ ਰਹੀ ਆ ਬੱਕਰੀ। ਇਸ ਵਾਰ ਦੁੱਧ ਚਵਾਈ ਦੇ ਵਿੱਚ ਪਾਈ ਤਾਂ ਦੁੱਧ 'ਚ ਵੀ ਇਹਦਾ ਵਧੀਆ ਰਿਕਾਰਡ ਬਣਿਆ। ਹਾਲੇ ਤੱਕ ਕਿਸੇ ਨੇ ਨਹੀਂ ਦਿੱਤਾ ਹੈਗਾ, ਰਿਕਾਰਡ ਆਪਣਾ ਵੀ ਆ ਤੇ ਜਿਹੜਾ ਮੁੱਲਾਂਪੁਰ ਵਾਲੇ ਬਾਬਾ ਜੀ ਚਵਾਈ ਕਰਾ ਰਹੇ ਨੇ ਨਮੈਸ ਵਾਲੇ ਓਨਰ, ਉਹਨਾਂ ਵੱਲੋਂ ਇਨਾਮ ਵੀ ਰੱਖਿਆ ਗਿਆ, ਮੰਨ ਕੇ ਚੱਲੋ 5100 ਰੁਪਏ। ਵੀ ਜੇ ਕਿਸੇ ਦੀ ਬੱਕਰੀ ਸਰੌਦ ਵਾਲਿਆਂ ਦੀ ਬੱਕਰੀ ਤੋਂ ਜ਼ਿਆਦਾ ਦੁੱਧ ਦਿੰਦੀ ਆ ਨਾ ਹਾਂ।
ਰਿਕਾਰਡ ਤੋੜੂਗੀ। 5100 ਇਨਾਮ ਵੀ ਰੱਖਤਾ।
5100 ਇਨਾਮ ਦੇਣਾ। ਪਹਿਲਾਂ ਅਸੀਂ 2017 ਦੇ ਵਿੱਚ 7.5 ਕਿਲੋ ਦਾ ਰਿਕਾਰਡ ਬਣਾਇਆ।
ਉਹ ਵੀ ਤੁਹਾਡੇ ਸੀ?
ਉਹ ਵੀ ਸਾਡਾ ਹੀ ਸੀਗਾ ਜੀ। ਹੁਣ ਪਿਛਲੀ ਵਾਰ 2023-24 ਦੇ ਵਿੱਚ ਬਣਾਇਆ ਆਪਾਂ ਨੇ 7.75 ਕਿਲੋ ਦਾ।
7.75 ਕਿਲੋ।
ਹਾਂ ਜੀ।
ਪੂਰੇ ਦੇਸ਼ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਈ ਚੈਂਪੀਅਨਸ਼ਿਪ ਵਗੈਰਾ ਹੁੰਦੀਆਂ ਨੇ। ਚੈਂਪੀਅਨਸ਼ਿਪ ਦੇ ਵਿੱਚ ਗੱਲ ਕਰੀਏ, ਡੌਗਸ ਦੀਆਂ ਚੈਂਪੀਅਨਸ਼ਿਪ ਹੁੰਦੀਆਂ ਨੇ ਜਾਂ ਹੋਰ ਕਈ ਜਾਨਵਰਾਂ ਦੀਆਂ, ਪਰ ਅੱਜ ਤੁਹਾਨੂੰ ਦੱਸਾਂਗੇ ਕਿ Punjab ਦੇ ਵਿੱਚ ਜ਼ਿਲ੍ਹਾ ਮਲੇਰਕੋਟਲਾ ਦੇ ਇੱਕ ਐਸੇ ਪਿੰਡ ਦਾ ਨੌਜਵਾਨ, ਜੋ ਕਿ ਬੱਕਰੀ ਪਾਲਣ ਦਾ ਕੰਮ ਕਰ ਰਿਹਾ ਹੈ ਫਿਲਹਾਲ ਕਈ ਸਾਲਾਂ ਤੋਂ, ਜਾਂ ਇਹ ਕਹਿ ਲਈਏ ਕਿ ਨਿੱਕੀ ਉਮਰੇ ਇਸ ਸਹਾਇਕ ਧੰਦੇ ਦੇ ਨਾਲ ਜੁੜ ਗਿਆ ਸੀ। ਗੱਲਬਾਤ ਕਰਦੇ ਹਾਂ ਸਰੌਦ ਤੋਂ ਬਾਈ ਕਾਲਾ ਜੀ। ਕਾਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਆ ਬਾਈ ਤੁਹਾਡਾ ਵੀ ਇੱਥੇ।
ਤੇ ਬਾਈ, ਅਸੀਂ ਗੱਲਬਾਤ ਕਰਾਂਗੇ ਅੱਜ ਤੁਹਾਡੇ ਇਸ ਬੱਕਰੀ ਦੇ ਬਾਰੇ। ਚੈਂਪੀਅਨਸ਼ਿਪਾਂ ਤਾਂ ਬਹੁਤ ਹੁੰਦੀਆਂ ਨੇ, ਜਿਵੇਂ ਕਿ ਕਹਿ ਲਈਏ ਕਿ ਡੌਗ ਚੈਂਪੀਅਨਸ਼ਿਪ ਜਾਂ ਕਿਸੇ ਵੀ ਜਾਨਵਰਾਂ ਦੀਆਂ, ਪਰ ਤੁਸੀਂ ਇਸ ਬੱਕਰੀ ਨੂੰ ਜਿਹੜਾ ਚੈਂਪੀਅਨਸ਼ਿਪ 'ਚ ਲੈ ਕੇ ਜਾਂਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਜਿਹੜੀ ਚੈਂਪੀਅਨ ਹੈ ਬੱਕਰੀ ਹੈ, ਇਹਦਾ ਨਾਮ ਕੀ ਹੈ ਤੇ ਕਿੰਨੇ ਸਾਲਾਂ ਤੋਂ ਲਗਾਤਾਰ ਇਹ ਚੈਂਪੀਅਨਸ਼ਿਪ ਜਿਹੜੀ ਜਿੱਤਦੀ ਆ ਰਹੀ ਹੈ?
ਬਈ ਇਹ 3 ਕੁ ਸਾਲ ਤੋਂ ਜਿੱਤਦੀ ਆ ਰਹੀ ਹੈ ਆਪਣੇ ਕੋਲੇ। ਬਾਕੀ ਨਾਂ ਇਹਦਾ ਹੈਗਾ ਮੰਨ ਕੇ ਚੱਲੋ ਅੰਬਰਸਰੀ ਪਿਓਰ ਬੀਟਲ ਆ।
ਬੀਟਲ ਹੈ।
ਹਾਂ ਬਾਈ, ਨਾਂ ਅਸੀਂ ਕੋਈ ਰੱਖਿਆ ਨਹੀਂ, ਬਸ ਪਿਆਰ ਨਾਲ ਜਿਹੜੀ ਨੂੰ ਹਾਕ ਮਾਰ ਲੈਂਦੇ ਉਹੀ ਕੋਲੇ ਆ ਜਾਂਦੀ ਹੈ।
ਤੇ ਗੱਲ ਕਰੀਏ, ਕਿਸ ਚੀਜ਼ ਦੇ ਵਿੱਚ ਚੈਂਪੀਅਨ ਹੈ ਇਹ?
ਬਈ ਇਹ ਦੁੱਧ ਚਵਾਈ ਦੇ ਵਿੱਚ ਚੈਂਪੀਅਨ ਬੱਕਰੀ ਰਹੀ ਹੈ ਆਪਣੇ ਕੋਲੇ।
ਕਿੰਨੀ ਕੁ ਚੁਆਈ ਹੈ ਇਹਦੀ ਜਿਹੜੀ ਮਿਣਤੀ ਕੀਤੀ ਗਈ ਹੈ?
ਇਹ ਤਿੰਨ ਡੰਗਾਂ ਦੀ ਚੁਆਈ ਹੁੰਦੀ ਆ ਬਾਈ। ਉਹਦੇ ਵਿੱਚ ਇਹਨੇ 7.75 ਕਿਲੋ ਦੁੱਧ ਕੱਢਿਆ। ਤੇ ਜਿਵੇਂ ਹੁਣ ਆਹ ਬੱਕਰੀ ਆ, ਇਹ ਇਸ ਵਾਰ ਪਹਿਲੇ ਸੂਏ ਸੂਈ ਆ। ਇਹਨੇ ਤਿੰਨ ਡੰਗ ਦੇ ਵਿੱਚ 6 ਕਿਲੋ ਦੁੱਧ ਕੱਢਿਆ ਪਲੂਣ ਨੇ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਹਿਲਾ ਸੂਆ ਸੂਈ ਆ। ਤੇ ਮੰਨ ਕੇ ਚੱਲੋ ਇਹ ਆਪਾਂ ਨੇ ਕੋਈ ਸ਼ੋਅ ਪੀਸ ਦੇ ਵਿੱਚ ਪਾਈ ਨਹੀਂ, ਇਹਦਾ ਥੋੜਾ ਜਿਹਾ ਕੰਨ ਫੁੱਕ ਕੇ ਕੈੜਾ ਹੋ ਗਿਆ ਸੀਗਾ। ਤੇ ਉਹਦਾ ਜਿਹੜੀਆਂ ਨਸਲ ਵਾਲੀਆਂ ਹੁੰਦੀਆਂ ਨਮੈਸਾਂ, ਉਹਦੇ ਵਿੱਚ ਪਾਈ ਸੀ, ਉਹਦੇ 'ਚ ਇਹ 5 ਮੇਲੇ ਜਿੱਤ ਕੇ ਰਹੀ ਆ ਬੱਕਰੀ। ਇਸ ਵਾਰ ਦੁੱਧ ਚਵਾਈ ਦੇ ਵਿੱਚ ਪਾਈ ਤਾਂ ਦੁੱਧ 'ਚ ਵੀ ਇਹਦਾ ਵਧੀਆ ਰਿਕਾਰਡ ਬਣਿਆ ਰਿਹਾ, 6 ਕਿਲੋ ਦੁੱਧ ਕੱਢਿਆ ਇਹਨੇ।
6 ਕਿਲੋ ਦਾ?
ਹਾਂ।
ਤੇ ਉਹ ਬੱਕਰੀ ਦਾ 8 ਕਿਲੋ ਦਾ?
ਹਾਂ ਬਾਈ, ਉਹਦਾ 8 ਕਿਲੋ।
ਤੇ ਇਹ ਜਿਹੜਾ ਦੁੱਧ ਚਵਾਈ ਦਾ ਸ਼ਾਇਦ Punjab ਦੇ ਵਿੱਚ ਫਿਰ ਇੰਨਾ ਦੁੱਧ ਤਾਂ ਕਿਸੇ ਬੱਕਰੀ ਨੇ ਹਲੇ ਤਾਈਂ ਦਿੱਤਾ ਨਹੀਂ, ਇੱਕ ਰਿਕਾਰਡ ਹੈ।
ਨਹੀਂ ਬਈ, ਹਾਲੇ ਤੱਕ ਕਿਸੇ ਨੇ ਨਹੀਂ ਦਿੱਤਾ ਹੈਗਾ। ਰਿਕਾਰਡ ਆਪਣਾ ਵੀ ਆ ਤੇ ਜਿਹੜਾ ਮੁੱਲਾਪੁਰ ਵਾਲੇ ਬਾਬਾ ਜੀ ਚਵਾਈ ਕਰਾ ਰਹੇ ਨੇ ਨਮੈਸ ਵਾਲੇ ਓਨਰ, ਉਹਨਾਂ ਵੱਲੋਂ ਇਨਾਮ ਵੀ ਰੱਖਿਆ ਗਿਆ, ਮੰਨ ਕੇ ਚੱਲੋ 5100 ਰੁਪਈਆ, ਵੀ ਜੇ ਕਿਸੇ ਦੀ ਬੱਕਰੀ ਸਰੌਦ ਵਾਲਿਆਂ ਦੀ ਬੱਕਰੀ ਤੋਂ ਜ਼ਿਆਦਾ ਦੁੱਧ ਦਿੰਦੀ ਆ ਨਾ ਹਾਂ।
ਰਿਕਾਰਡ ਤੋੜੂਗੀ। 5100 ਇਨਾਮ ਵੀ ਰੱਖਤਾ।
5100 ਇਨਾਮ ਦੇਣਾ। ਹਾਂ।
ਤੇ ਰਿਕਾਰਡ ਹਲੇ ਤਾਈਂ ਟੁੱਟਿਆ ਨਹੀਂ?
ਨਹੀਂ ਬਈ, ਹਾਲੇ ਤੱਕ ਤਾਂ ਕਿਸੇ ਤੋਂ ਟੁੱਟਿਆ ਨਹੀਂ, ਕੱਲ ਨੂੰ ਦੇਖੋ, ਕਹਿ ਨਹੀਂ ਸਕਦੇ, ਹੋ ਸਕਦਾ ਵੀ ਸਾਨੂੰ ਆਪਦਾ ਰਿਕਾਰਡ ਆਪ ਹੀ ਤੋੜਨਾ ਪਵੇ।
ਪਹਿਲਾਂ ਵੀ ਰਿਕਾਰਡ ਤੋੜਿਆ ਸ਼ਾਇਦ ਸੁਣਨ ਦੇ ਵਿੱਚ ਆਇਆ।
ਬਈ। ਪਹਿਲਾਂ ਅਸੀਂ 2017 ਦੇ ਵਿੱਚ 7.5 ਕਿਲੋ ਦਾ ਰਿਕਾਰਡ ਬਣਾਇਆ।
ਉਹ ਵੀ ਤੁਹਾਡੇ ਸੀ?
ਉਹ ਵੀ ਸਾਡਾ ਹੀ ਸੀਗਾ ਜੀ। ਹੁਣ ਪਿਛਲੀ ਵਾਰ 2023-24 ਦੇ ਵਿੱਚ ਬਣਾਇਆ ਆਪਾਂ ਨੇ 7.75 ਕਿਲੋ ਦਾ।
7.75 ਕਿਲੋ ਦਾ।
ਹਾਂ ਜੀ।
ਤੇ ਇਹ ਜਿਹੜਾ ਪਹਿਲਾ ਰਿਕਾਰਡ ਕਾਇਮ ਕੀਤਾ ਸੀ, ਇਹ ਦੱਸ ਸਕਦੇ ਹੋ ਵੀ ਕਿਹੜੇ ਏਰੀਏ ਦੇ ਵਿੱਚ ਲੈ ਕੇ ਗਏ ਸੀ?
ਇਹ ਬਾਈ ਮੁਕਤਸਰ ਮੇਲੇ ਤੇ ਹੋਇਆ ਸੀਗਾ, ਸਰਕਾਰੀ ਨੁਮਾਇਸ਼ ਲੱਗਦੀ, ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ। ਉਹ ਮੇਲੇ ਤੇ ਬਣਾਇਆ ਸੀਗਾ 7.5 ਕਿਲੋ ਦਾ। ਤੇ ਮੰਨ ਕੇ ਚੱਲੋ ਹੁਣ ਆਪਣੇ ਇੱਥੇ ਮੁੱਲਾਪੁਰ ਹੋਈ ਸੀਗੀ ਨੁਮਾਇਸ਼, ਉੱਥੇ ਬਣਿਆ 7.75 ਕਿਲੋ ਦਾ ਇਹਦਾ।
7.75 ਲੀਟਰ।
ਹਾਂ ਬਈ। ਤੇ ਆਹ ਬੱਕਰੀ ਨੇ ਪਹਿਲਾਂ ਚਵਾਈ ਕਰਾਈ ਸੀਗੀ, ਇਹਨੇ ਕੱਢਿਆ 6 ਕਿਲੋ ਦੁੱਧ। ਤੇ ਇਹ ਆਈ ਆ ਤੀਸਰੇ ਨੰਬਰ ਤੇ।
ਇਹ ਤੀਸਰੇ ਕਿੰਨੀਆਂ ਬੱਕਰੀਆਂ ਦੇ ਵਿੱਚੋਂ ਆਈ ਸੀ?
ਇਹ 47 ਬੱਕਰੀਆਂ ਦੇ ਵਿੱਚੋਂ ਬਈ।
ਤੇ ਉਹ ਦੂਜੀ?
ਉਦੋਂ ਸੀਗੀਆਂ 35-37 ਬੱਕਰੀਆਂ ਸੀਗੀਆਂ।
ਉਹਨੇ 35 ਚੋਂ ਪਹਿਲਾ ਸਥਾਨ ਹਾਸਲ ਕੀਤਾ।
ਹਾਂ, ਪਹਿਲਾ ਸਥਾਨ ਹਾਸਲ ਕੀਤਾ।
ਤੇ ਫਿਰ ਉਸ ਤੋਂ ਬਾਅਦ ਜਦੋਂ ਚੈਂਪੀਅਨਸ਼ਿਪ ਜਿੱਤੀ ਹੈ, ਉਸ ਤੋਂ ਬਾਅਦ ਤੁਹਾਨੂੰ ਆਫਰਾਂ ਆਈਆਂ ਹੋਣਗੀਆਂ ਵੀ ਵੇਚਣੀ ਹੈ?
ਆਫਰਾਂ ਆਉਂਦੀਆਂ ਨੇ ਬਾਈ, ਨਹੀਂ ਅਸੀਂ ਵੇਚਦੇ ਨਹੀਂ ਹੈਗੇ, ਆਪਣੇ ਸ਼ੌਂਕ ਨਾਲ ਰੱਖੇ ਹੋਏ ਆ।
ਵਪਾਰ ਨਹੀਂ ਕਰਦੇ ਮਤਲਬ?
ਨਹੀਂ, ਵਪਾਰ ਵਾਲਾ ਕੰਮ ਨਹੀਂ ਹੈਗਾ। ਬਾਕੀ ਜੇ ਕੋਈ ਬੰਦਾ ਜ਼ੋਰ ਪਾ ਲੈਂਦੇ ਨੇ ਕਈ ਵਾਰੀ ਸ਼ੌਂਕ ਨਾਲ ਮੰਗਦੇ ਆ ਤਾਂ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਕੋਈ ਗੱਲ ਨਹੀਂ, ਇੱਕ ਦੋ ਦੇਈ ਜਾਂਦੀਆਂ ਨੇ। ਹੁਣ ਇਸ ਵਾਰ ਵੀ ਜਦੋਂ ਉੱਥੇ ਚੈਂਪੀਅਨਸ਼ਿਪ ਤੇ ਲੈ ਕੇ ਗਏ ਤੀ, ਆਪਣੇ ਕੋਲੇ ਲੋਹੇ ਰੰਗ ਦੀ ਬੱਕਰੀ ਸੀਗੀ ਇਹੋ ਜਿਹੀ, ਉਹ ਲੈ ਕੇ ਗਿਆ ਇੱਕ ਬੰਦਾ ਆਪਣੇ ਚੰਡੀਗੜ੍ਹ ਦਾ ਬਾਈ, ਲਾਲਾ ਲਾਲਾ। ਉਹ ਲੈ ਕੇ ਗਿਆ ਆਪਣੇ ਕੋਲੋਂ 1.5 ਲੱਖ ਦੀ ਬੱਕਰੀ।
1.5 ਲੱਖ ਦੀ?
ਕੋਈ ਮੁੱਲ ਨਹੀਂ ਤੀ ਕਰਿਆ ਬਸ।
ਰੇਟ ਬਹੁਤ ਜ਼ਿਆਦਾ 1.5 ਲੱਖ ਰੁਪਏ, ਕਿਉਂਕਿ ਅੱਜ ਕੱਲ ਦੇਖਿਆ ਗਿਆ ਬਕਰੀਦ ਦੇ ਵਿੱਚ ਵੀ ਦੇਖਿਆ ਕਿ ਇੰਨੇ ਇੰਨੇ ਦੇ ਤਾਂ ਬੱਕਰੇ ਆਉਂਦੇ ਨੇ।
ਬਾਈ ਜੇ ਰੇਟ ਦੇ ਪਰਪਸ ਤੇ ਵੇਚਦੇ। ਨਹੀਂ ਬਾਈ, ਇਹ ਬਰੀਡ ਵਾਲੇ ਨੇ ਕਹਿਣਾ, ਉਹ ਉਹਨਾਂ ਨੇ ਵਿਕਣਾ ਆਪਦੇ ਬਾਡੀ weight ਦੇ ਹਿਸਾਬ ਨਾਲ, ਇਹਨਾਂ ਨੇ ਵਿਕਣਾ ਆਪਦੀ ਨਸਲ ਦੇ ਨਾਲ ਖੂਬਸੂਰਤੀ, ਹਾਂ।
ਤੇ ਖਾਸੀਅਤ ਤੇ ਤੁਸੀਂ ਕਿੰਨੇ ਕੁ ਸਮੇਂ ਤੋਂ ਜਿਹੜਾ ਇਸ ਸਹਾਇਕ ਧੰਦੇ ਨਾਲ ਜੁੜੇ ਹੋਏ ਹੋ?
ਇਹ ਤਾਂ ਬਾਈ ਹੁਣ ਸਾਡੀ ਚੌਥੀ ਪੀੜ੍ਹੀ ਆ ਗਈ।
ਚੌਥੀ ਪੀੜ੍ਹੀ ਹੈ।
ਹਾਂ, ਪੰਜ ਕਲਾਸਾਂ ਪੜ੍ਹ ਕੇ ਬਈ ਬਸ ਮੈਂ ਵੀ ਇੱਧਰ ਹੀ ਹੋ ਗਿਆ। ਨਾਲ ਦੀ ਨਾਲ ਖੇਤੀ ਕਰੀ ਜਾਂਦੇ ਆ। ਇਹਨਾਂ ਨੇ ਕਰਮਾਂ ਵਾਲੀਆਂ ਨੇ 40 ਵਿੱਘੇ ਜ਼ਮੀਨ ਵੀ ਬਣਾ ਕੇ ਦਿੱਤੀ ਆਪਾਂ ਨੂੰ।
ਅੱਛਾ।
ਤੇ ਉਹ ਵੀ ਕਰਦੇ ਆ, ਆਪਾਂ ਘਰ ਦੀ ਖੇਤੀ ਆਪ ਹੀ ਕਰਦੇ ਆ।
ਠੀਕ ਹੈ।
ਹਾਂ ਜੀ।
ਤੇ ਫਿਰ ਬੱਕਰੀ ਜੋ ਇਹ ਬੱਚੇ ਦਿੰਦੀ ਹੈ, ਜਿਹਦਾ ਰਿਕਾਰਡ ਬਣਾਇਆ ਹੋਇਆ, ਬੱਚੇ ਤਾਂ ਵੇਚਦੇ ਹੋਵੋਗੇ ਉਹਨਾਂ ਦੇ?
ਹਾਂ ਬਾਈ, ਬੱਚੇ ਵਿਕ ਜਾਂਦੇ ਆ। ਹੁਣ ਇਸ ਦਾ ਬੱਕਰਾ ਲੈ ਕੇ ਗਿਆ ਇੱਕ ਬੰਦਾ, ਆਪਣੇ ਕੋਈ ਮਿੱਤਰ ਸੀਗਾ। ਚੱਲ ਹੁਣ ਇੱਥੇ ਫਿਰਦਾ, ਬੱਚਾ ਲੈ ਕੇ ਜਾਣਾ ਉਹਨੇ, ਇੱਕ ਅੱਧੇ ਦਿਨ ਚ ਲੈ ਕੇ ਜਾਣਾ। ਲੈ ਅੰਬੂ ਫੜ ਕੇ ਬੱਚਾ ਇਹਦਾ, ਲਾਲ ਜਿਹਾ।
ਅੱਛਾ।
ਹੋਰ ਆ ਉਹ।
ਠੀਕ ਹੈ।
ਤੇ ਉਹ ਬੱਚਾ ਲੈ ਕੇ ਗਿਆ ਬਾਈ, 20,000 ਦਾ ਬੱਚਾ ਆਪਣੇ ਕੋਲੋਂ, 1.5 ਕੁ ਮਹੀਨੇ ਦਾ ਬੱਚਾ ਸੀਗਾ। ਤੁਹਾਨੂੰ ਦਿਖਾ ਦਿੰਦੇ ਉਰੀ।
ਤੇ ਇੱਕ ਤੁਹਾਡੇ ਕੋਲੇ ਬੱਕਰਾ ਵੀ ਆ, ਉਹਦਾ ਵੀ ਰਿਕਾਰਡ ਹੈ ਜੀ ਕੋਈ ਸ਼ਾਇਦ?
ਹਾਂ ਬਾਈ, ਉਹਦਾ ਵੀ ਰਿਕਾਰਡ ਹੈਗਾ ਚਾਰ ਮੇਲਿਆਂ ਦਾ।
ਉਹ ਕਿਸ ਚੀਜ਼ ਦੇ ਵਿੱਚ ਜੇਤੂ ਰਿਹਾ ਹੈਗਾ?
ਉਹ ਨਸਲ ਦੇ ਵਿੱਚ ਬਾਈ।
ਨਸਲ ਦੇ।
ਸਨੱਖ ਪੁਣੇ ਦੇ ਵਿੱਚ।
ਹਾਂ।
ਮੰਨ ਕੇ ਚੱਲੋ ਉਹ ਖੜਾ ਬੱਕਰਾ ਆਪਣਾ ਵੱਡਾ।
ਹਾਂ।
ਉਹ 2023 ਦੇ ਵਿੱਚ ਇੱਥੇ ਅੱਠ ਦੰਦ ਦੇ ਵਿੱਚ ਮੁੱਲਾਂਪੁਰ ਚੈਂਪੀਅਨ ਬਣਿਆ। ਤੇ ਇੱਕ ਆਪਣੇ ਬਣਿਆ ਉਹ ਲੌਂਗੋਵਾਲ ਚੈਂਪੀਅਨ, ਧਨੌਲੇ ਵੀ ਚੈਂਪੀਅਨ ਬਣਿਆ, ਜਿਹੜੀ ਇਸ ਵਾਰ ਹੋਈ ਆ ਨੁਮਾਇਸ਼। ਆਹ ਸੀਗਾ ਬਾਈ।
ਤੇ ਬੱਕਰੇ ਦੇ ਵਿੱਚ ਵੇਖਿਆ ਕੀ ਜਾਂਦਾ ਜਦੋਂ ਕੋਈ ਚੈਂਪੀਅਨਸ਼ਿਪ ਹੁੰਦੀ ਹੈ, ਪ੍ਰਤੀਯੋਗਿਤਾ ਦੇ ਵਿੱਚ ਦੇਖਿਆ ਕੀ ਜਾਂਦਾ ਇਹਨਾਂ
ਬਾਈ ਉੱਥੇ ਹੁਣ ਮੰਨ ਕੇ ਚੱਲੋ ਵੀ ਜਿਹੜੇ ਜੱਜ ਹੁੰਦੇ ਆ, ਉਹ ਚਾਰ ਤੋਂ ਪੰਜ ਜੱਜ ਹੁੰਦੇ ਆ।
ਹਾਂਜੀ।
ਬਾਈ ਉਹ ਕੋਈ ਇਹਦੀ ਲੂਈ ਦੇਖਦਾ, ਕੋਈ ਹੱਡ ਗਿੱਟੇ ਦੇਖਦਾ, ਕੋਈ ਸਨੱਖ ਪੁਣਾ ਦੇਖਦਾ, ਕੋਈ ਸਿੰਗ ਦੇਖਦਾ। ਮੰਨ ਕੇ ਚੱਲੋ ਕੱਲੀ ਕੱਲੀ ਚੀਜ਼ ਬਹੁਤ ਬਰੀਕੀ ਨਾਲ ਦੇਖੀ ਜਾਂਦੀ ਹੈ ਇਹਨਾਂ ਦੀ।
ਠੀਕ ਹੈ।
ਖੜ ਜਾ ਪੁੱਤ।
ਤੇ ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋ ਗਈ ਵੀਰੇ, 3.25 ਸਾਲ ਦੀ ਹੋ ਗਈ ਇਹਦੀ ਉਮਰ।
3.25 ਸਾਲ ਦੀ।
ਮੰਨ ਕੇ ਚੱਲੋ ਇਹ ਜਦੋਂ ਅਸੀਂ ਪਹਿਲੀ ਵਾਰ ਬੱਚਾ ਪਾਇਆ, ਇਹ ਛੋਟਾ ਸੀਗਾ। ਖੀਰਾ ਬੱਚਾ, ਮੰਨ ਕੇ ਚੱਲੋ ਖੀਰਿਆਂ ਦੀ ਹੁੰਦੀ ਹੁੰਦੀ ਆ 30 ਕਿਲੋ ਤੋਂ ਉੱਪਰ, 30 ਕਿਲੋ ਤੋਂ ਨੀਚੇ। 30 ਕਿਲੋ ਤੋਂ ਉੱਪਰ ਦੇ ਵਿੱਚ ਵੀ ਪਹਿਲਾ ਸਥਾਨ ਹਾਸਲ ਕੀਤਾ ਸੀ ਇਹਨੇ। ਉਸ ਤੋਂ ਬਾਅਦ ਦੋ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ, ਚਾਰ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ, ਫਿਰ ਛੇ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ। ਤੇ ਉਸ ਤੋਂ ਬਾਅਦ ਫਿਰ ਅੱਠ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ ਇਹਨੇ।
ਤੇ ਹੁਣ ਜੇ ਕੋਈ ਸਹਾਇਕ ਧੰਦੇ ਦੇ ਤੌਰ ਤੇ ਬੱਕਰੀ ਪਾਲਣ ਕਰਨਾ ਚਾਹੁੰਦਾ, ਕੀ ਕੀ ਖਾਸ ਹਦਾਇਤਾਂ ਹੁੰਦੀਆਂ ਨੇ ਉਹਨਾਂ ਲਈ ਤੇ ਕਿੱਥੋਂ ਸ਼ੁਰੂਆਤ ਹੁੰਦੀ ਹੈ?
ਬਾਈ ਸ਼ੁਰੂਆਤ ਦੇਖੋ, ਇੱਕ ਤਾਂ ਜਿਹੜੇ ਬੰਦੇ ਨੇ ਸਹਾਇਕ ਧੰਦਾ ਇਹ ਕਰਨਾ ਬੱਕਰੀ ਦਾ, ਇੱਕ ਤਾਂ ਚੀਜ਼ ਵਧੀਆ ਲਓ। ਮੇਨ ਗੱਲ ਤਾਂ ਇਹੀ ਆ ਵੀ ਜਦ ਆਪਣੇ ਕੋਲੇ ਚੀਜ਼ ਵਧੀਆ, ਉਹਦਾ ਮੁੱਲ ਵੀ ਵਧੀਆ ਲੱਗਦਾ ਤੇ ਆਪਣਾ ਸਾਂਭਣ ਦਾ ਵੀ ਸ਼ੌਂਕ ਵਧੀਆ ਕਰਦਾ ਆਪਦੇ ਆਪ।
ਸਾਂਭ ਸੰਭਾਲ ਲਈ ਕੀ ਕੁਝ ਕਰਨਾ ਪੈਂਦਾ, ਜਿਵੇਂ ਕਿ ਬਿਮਾਰੀ ਆ ਜਾਂਦੀ ਹੈ, ਉਹ ਕਿਵੇਂ ਪਤਾ ਲੱਗਦਾ ਫਿਰ?
ਗੱਲ ਪਤਾ ਕੀ ਆ, ਬਿਮਾਰੀ ਇਹਨਾਂ ਨੂੰ ਆਉਂਦੀ ਨਹੀਂ ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਪੂਰਾ, ਜਿਵੇਂ ਹੁਣ ਸੁੱਕਾ ਰੱਖਾਂਗੇ ਥੱਲੇ, ਜਿਵੇਂ ਹੁਣ ਕੇਰਾਂ ਵਿੱਚ ਵਾੜਤੀਆਂ, ਬਾੜੇ 'ਚ ਲਾ ਲਓ ਜਾਂ ਬੰਨ੍ਹਤੀਆਂ ਲਾ ਲਓ, ਉਹਨਾਂ ਦੇ ਥੱਲੇ ਗਿੱਲਾ ਸੁੱਕਾ ਨਹੀਂ ਦੇਖਣਾ, ਮੀਂਹ ਆ ਗਿਆ ਤਾਂ ਮੀਂਹ 'ਚ ਖੜੀਆਂ, ਨਹੀਂ ਬਈ ਇਹ ਕੰਮ ਨਹੀਂ ਚੱਲਣਾ। ਇਹਨਾਂ ਨੂੰ ਸਾਂਭ ਸੰਭਾਲ ਦੇ ਲਈ ਸੁੱਕਾ ਜ਼ਰੂਰੀ ਭਾਲਦੀਆਂ ਨੇ ਹਾਂ ਬਈ, ਪੂਰੀ ਆਪਣੇ ਜਿਵੇਂ ਘਰ ਦੇ ਬੱਚੇ ਲਾ ਲਓ, ਮੰਨ ਕੇ ਚੱਲੋ ਉਦਾਂ ਹੀ ਸਾਂਭ ਸੰਭਾਲ ਆਪਦੀ ਇਹ ਭਾਲਦੀਆਂ ਨੇ ਬਈ।
ਪ੍ਰੋਪਰ ਕੇਅਰ ਭਾਲਦੀਆਂ ਨੇ।
ਸਾਡੇ ਕੋਲੇ ਹੁਣ ਮੰਨ ਕੇ ਚੱਲੋ ਵੀ ਕਦੇ ਅਸੀਂ ਇਹਨਾਂ ਦੇ ਵਿੱਚ ਬਿਮਾਰੀ ਆਈ ਨਹੀਂ ਦੇਖੀ ਹੈਗੀ, ਨਾ ਹੀ ਅਸੀਂ ਕਦੇ ਗਿੱਲਾ ਰਹਿਣ ਦਿੱਤਾ ਜਾਂ ਊਂ ਰੱਬ ਦੀ ਮਿਹਰਬਾਨੀ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਬਾਕੀ ਜਿਹੜੀ ਯੂਨੀਵਰਸਿਟੀ ਦਿੰਦੀ ਆ ਸਾਨੂੰ ਵੈਕਸੀਨਾਂ, ਉਹ ਵੀ ਵਰਤਦੇ ਹਾਂ ਅਸੀਂ।
ਮਤਲਬ ਯੂਨੀਵਰਸਿਟੀ ਤੁਹਾਨੂੰ ਮਤਲਬ ਇਸ ਚੀਜ਼ ਦੇ ਵਿੱਚ ਸਹਾਇਤਾ ਦਿੰਦੀ ਹੈ?
ਹਾਂ ਬਾਈ, ਦਿੰਦੀ ਆ ਬਾਈ। ਮੰਨ ਕੇ ਚੱਲੋ ਵੈਕਸੀਨਾਂ ਹੁੰਦੀਆਂ ਨੇ, PPR ਹੋ ਗਈ, ਆਪਣੇ ਮੂੰਹ ਖੁਰ ਦੀ ਹੋ ਗਈ, ਉਹ ਇਹ ਆਪ ਦੇ ਜਾਂਦੇ ਨੇ, ਅਸੀਂ ਉਹ ਵੀ ਲਾ ਲੈਂਦੇ ਆ। ਤੇ ਕਈ ਵਾਰੀ ਜੇ ਉਹਨਾਂ ਕੋਲੇ ਮੰਨ ਕੇ ਚੱਲੋ ਅਸੀਂ ਕਹਿ ਦਿੰਦੇ ਆ ਵੀ ਅੱਜ ਨਹੀਂ ਹੈਗਾ ਟਾਈਮ ਸਾਡੇ ਕੋਲ, ਉਹ ਦੇ ਜਾਂਦੇ ਆ, ਫਿਰ ਅਸੀਂ ਆਪ ਲਾ ਲੈਂਦੇ ਆ। ਉਹ ਦੱਸ ਜਾਂਦੇ ਆ ਵੀ ਇੰਨੀ ਇੰਨੀ ਲਾ ਲਿਓ, ਤਾਂ ਉਹ ਵੀ ਲਾ ਲੈਂਦੇ ਆ।
ਤੁਸੀਂ ਸਮਾਂ ਦਿੱਤਾ ਆਪਣਾ ਕੀਮਤੀ, ਬਹੁਤ ਬਹੁਤ ਧੰਨਵਾਦ ਜੀ।
ਬਾਈ ਧੰਨਵਾਦ ਤੁਹਾਡਾ।
ਤੇ ਇਹ ਸਨ ਕਾਲਾ ਜੀ, ਜਿਨ੍ਹਾਂ ਦਾ ਕਹਿਣਾ ਕਿ ਮਿਹਨਤ ਜ਼ਰੂਰੀ ਹੈ ਇਸ ਧੰਦੇ ਦੇ ਲਈ। ਜੇਕਰ ਕੋਈ ਨਵਾਂ ਧੰਦਾ ਕਰਨਾ ਚਾਹੁੰਦਾ ਹੈ ਤਾਂ ਬਹੁਤ ਹੀ ਘੱਟ ਲਾਗਤ ਤੋਂ ਜਿਹੜਾ ਸ਼ੁਰੂ ਕਰ ਸਕਦੇ ਹੋ, ਪਰ ਕਿਤੇ ਨਾ ਕਿਤੇ ਇੱਕ ਵਧੀਆ ਨਸਲ ਹੈ ਜਿਹੜੀ ਉਹ ਮਾਇਨਾ ਰੱਖਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਚਾਰ ਪੈਸੇ ਕਮਾ ਕੇ ਦੇ ਸਕੇ। ਤੇ Punjab ਦੇ ਨੌਜਵਾਨ ਜੋ ਕਿ ਇਸ ਸਹਾਇਕ ਧੰਦੇ ਦੇ ਨਾਲ ਜੁੜਨਾ ਚਾਹੁੰਦੇ ਨੇ, ਖਾਸ ਤੌਰ ਤੇ ਸਭ ਤੋਂ ਪਹਿਲਾਂ ਤਾਂ ਇਹਦੀ ਜਾਣਕਾਰੀ ਹੈ, ਇਹਨਾਂ ਨੂੰ ਬਿਮਾਰੀਆਂ ਕਿਸ ਕਿਸ ਕਿਸਮ ਦੀਆਂ ਪੈਂਦੀਆਂ ਨੇ, ਉਹ ਵੀ ਜਾਣਕਾਰੀ ਜਿਹੜੀ ਤੁਹਾਨੂੰ ਹੋਣੀ ਚਾਹੀਦੀ ਹੈ। ਤੇ ਇਸ ਦੇ ਲਈ ਤੁਸੀਂ ਖਾਸ ਕਰਕੇ ਯੂਨੀਵਰਸਿਟੀਆਂ ਦੇ ਨਾਲ ਵੀ ਰਾਬਤਾ ਕਰ ਸਕਦੇ ਹੋ, ਤਾਂ ਕਿ ਜਿਹੜਾ ਇੱਦਾਂ ਦਾ ਜਿਹੜਾ ਸਹਾਇਕ ਧੰਦਾ ਉਹਨੂੰ ਆਪਣੇ ਘਰ ਦੇ ਵਿੱਚ ਹੀ ਰਹਿ ਕੇ ਜਾਂ ਇੱਕ ਫਾਰਮ ਦੇ ਤੌਰ ਤੇ ਸਹਾਇਕ ਧੰਦੇ ਦੇ ਵਜੋਂ ਕੰਮ ਇਹ ਸ਼ੁਰੂ ਕੀਤਾ ਜਾ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।